ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ ਆਪਾਂ ਜਾਣਦੇ ਹਾਂ ਵੀ ਤਿੰਨ ਦਸੰਬਰ ਨੂੰ ਬੁੱਢਾ ਨਾਲਾ ਬੰਨ ਲਾਉਣਾ ਮਗਰ, ਮਿੱਟੀ ਨਾਲ ਭਰਨਾ ਮਗਰ, ਤੇ ਇੱਕ ਪ੍ਰੈਸ ਕਾਨਫਰੰਸ ਦੇਖੀ ਫੈਕਟਰੀ ਮਾਲਕਾਂ ਦੀ, ਉਹ ਬਾਰ-ਬਾਰ ਕਹਿ ਰਹੇ ਨੇ ਲੱਖਾ ਸਿਧਾਣਾ ਬਲੈਕਮੇਲਰ ਆ। ਮੈਂ ਦੱਸਣਾ ਚਾਹੁੰਦਾ ਵਾਂ, ਲੱਖਾ ਸਿਧਾਣਾ ਨਹੀਂ, ਅਸੀਂ ਸਾਰੇ ਬਲੈਕਮੇਲਰ ਆ। ਜਿੰਨੇ ਵੀ ਆਵਾਂਗੇ ਅਸੀਂ ਬਲੈਕਮੇਲਰ ਆ। ਅਸੀਂ ਹਿੱਕ ਥਾਪੜ ਕੇ ਕਹਿੰਦੇ ਆ ਵੀ ਅਸੀਂ ਬਲੈਕਮੇਲਰ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆ, ਪੰਜਾਬ ਨੂੰ ਬਿਮਾਰੀਆਂ ਤੋਂ ਬਚਾਉਣਾ ਚਾਹੁੰਦੇ ਆ। ਜਿਹੜਾ ਬੰਦਾ ਬਚਾਊਗਾ ਉਹ ਬਲੈਕਮੇਲਰ ਹੀ ਹੋਊਗਾ ਬਾਈ ਜੀ ਦਾ। ਬਾਕੀ ਉੱਥੇ ਇੱਕ ਵੀਰ ਹੋਰ ਗੱਲ ਕਰ ਰਿਹਾ ਸੀਗਾ, ਕਹਿੰਦਾ ਮੈਂ ਚੇਅਰਮੈਨ ਦੇ ਹੋਣ ਦੇ ਨਾਤੇ ਸਾਨੂੰ ਤਾਂ ਪਤਾ ਲੱਗਿਆ ਵਾ ਵੀ ਬੁੱਢੇ ਨਾਲੇ ਦਾ ਕੋਈ ਚੇਅਰਮੈਨ ਵੀ ਹੁੰਦਾ ਵਾ, ਬੁੱਢੇ ਨਾਲੇ ਵਿੱਚ ਪਾਣੀ ਪਾਉਣ ਵਾਸਤੇ ਵੀ ਚੇਅਰਮੈਨ ਰੱਖਿਆ ਹੈ ਇਹਨਾਂ ਨੇ ਤੱਕ। ਫੇਰ ਕਹਿ ਰਹੇ ਆ ਵੀ ਅਸੀਂ ਅਪੀਲ ਕਰਦੇ ਆ, ਅਸੀਂ ਕੋਈ ਧਮਕੀ ਨਹੀਂ ਦੇ ਰਹੇ। ਚੇਅਰਮੈਨ ਸਾਹਿਬ, ਧਮਕੀ ਤਾਂ ਤੁਸੀਂ ਨਾਲ ਨਾਲ ਦਵਾ ਰਹੇ ਹੋ ਕਰਾ। ਉਹ ਕਹਿੰਦੇ ਸੀ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ ਕਰਾ, ਉਹ ਕਹਿੰਦੇ ਸੀ ਐਂ ਕਰ ਦਾਂਗੇ। ਉਹ ਨਾਲੇ ਕਹੀ ਜਾਂਦੇ ਆ ਕੈਮਰਾ ਘੁਮਾ ਕੇ ਦਿਖਾਓ ਜੀ, ਚਾਰ ਪੰਜ ਸੌ ਬੰਦਾ ਆ ਗਿਆ, ਅੱਜ ਤਾਂ ਫੋਨ ਤੇ ਇੱਕ ਇੱਕ ਕਿਹਾ ਸੀਗਾ। ਆਹ ਵੀ ਗੱਲ ਆਖੀ ਆ। ਆਹ ਧਮਕੀਆਂ ਨਹੀਂ, ਇਹ ਤਾਂ ਹੋਰ ਕੀ ਆ। ਕੋਈ ਗੱਲ ਨਹੀਂ ਬਾਈ ਜੀ, ਇੱਟ ਦਾ ਜਵਾਬ ਪੱਥਰ ਨਾਲ ਨਹੀਂ, ਇੱਟ ਦਾ ਜਵਾਬ ਗੋਲੀ ਮਾਰ ਕੇ ਦਿਓ, ਕਿਉਂਕਿ ਸਾਨੂੰ ਪਤਾ ਵਾ ਬੁਰਾਈ ਹਮੇਸ਼ਾ ਤਾਕਤਵਰ ਹੁੰਦੀ ਆ, ਜਿਹੜਾ ਸੱਚ ਹੁੰਦਾ ਵਾ ਉਹ ਕਮਜ਼ੋਰ ਹੁੰਦਾ ਵਾ ਕਰਾ। ਕੋਈ ਗੱਲ ਨਹੀਂ ਬਾਈ ਕਰਾ। ਕਹਿੰਦੇ ਅਸੀਂ ਵਪਾਰੀ ਲੋਕ ਆ, ਅਸੀਂ ਲੜਨਾ ਨਹੀਂ ਚਾਹੁੰਦੇ। ਕਾਹਦਾ ਵਪਾਰ? ਮੌਤ ਦਾ ਵਪਾਰ ਬਣਾਈ ਬੈਠੇ ਤੁਸੀਂ ਤਾਂ ਕਰਾ। ਜਿਹੜੇ ਬੰਦੇ ਇਹਦੇ ਵਿੱਚ ਛੱਡਦੇ ਨੇ ਕਰਾ, ਸਾਰੀਆਂ ਰਿਪੋਰਟਾਂ ਆ ਗਈਆਂ ਵੀ ਇਹ ਬੰਦ ਹੋਣਾ ਚਾਹੀਦਾ ਵਾ, ਸਾਰੇ ਗਲਤ ਨੇ, ਤੁਸੀਂ ਇਕੱਲੇ ਸਹੀ ਹੋ ਕਰਾ। ਆਦਾ ਆਹੀ ਆ, ਪੈਪਾਂ ਦੇ ਵਿੱਚ ਸਰੇਆਮ ਗੰਦਾ ਪਾਣੀ ਆ ਰਿਹਾ ਵਾ। ਫੇਰ ਕੋਈ ਕਹਿ ਰਿਹਾ ਸਾਨੂੰ ਪੰਜਾਬ ਸਰਕਾਰ ਨਹਿਰ ਬਣਾ ਕੇ ਦੇਵੇ ਮੋਗੇ ਤੱਕ, ਉੱਥੋਂ ਬੰਦ ਕਰ ਦਿਓ। ਕਹਿਣ ਦਾ ਭਾਵ ਹੁਣ ਬਠਿੰਡਾ ਦਾ ਕੈਂਸਰ ਦੀ ਰਾਜਧਾਨੀ ਬਣਾਤਾ ਇਹਨਾਂ ਨੇ, ਹੁਣ ਕਹਿੰਦੇ ਮੋਗੇ ਦੇ ਲੋਕਾਂ ਨੂੰ ਬਣਾ ਦਿਓ, ਬਣਾ ਦਿਓ ਕਰਾ। ਆਪਦੇ ਵਪਾਰ ਨੂੰ ਸਹੀ ਨਹੀਂ ਕਰਨਾ ਕਰਾ। ਮੈਂ ਗੱਲ ਦੱਸਣਾ ਚਾਹੁੰਦਾ ਵਾਂ ਸਾਰੇ ਫੈਕਟਰੀ ਮਾਲਕਾਂ ਨੂੰ ਕਰਾ, ਸਾਡੇ ਬੱਚਿਆਂ ਨੂੰ ਕੈਂਸਰ ਨਾਲ ਮਾਰ ਕੇ, ਪਾਣੀ ਗੰਦਾ ਕਰਕੇ ਤੁਸੀਂ ਆਪਦੇ ਬੱਚਿਆਂ ਦਾ ਭਵਿੱਖ ਨਹੀਂ ਕਦੇ ਵੀ ਬਣਾ ਸਕਦੇ ਕਰਾ। ਲਿਖ ਲਓ ਕਰਾ, ਪਾਣੀ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਵਾ। ਜਿਹੜਾ ਸਾਡਾ, ਤੁਸੀਂ ਤਾਂ ਨਿਕਲੇ ਹੀ ਨਹੀਂ ਫੈਕਟਰੀਆਂ ਚੋਂ ਕਰਾ, ਧਰਨੇ ਲਾ ਲਾ ਕੇ ਹੰਭ ਗਏ ਕਰਾ। ਅੱਜ ਜਦੋਂ ਸਾਰੇ ਲੋਕ ਇਕੱਠੇ ਹੋ ਰਹੇ ਨੇ, ਤੁਸੀਂ ਨਿਕਲ ਰਹੇ ਹੋ। ਕਹਿੰਦੇ ਜੀ ਸਾਡੀ ਲੜਾਈ ਤੁਹਾਡੇ ਨਾਲ ਨਹੀਂ ਆ, ਸਾਡੀ ਤਾਂ ਬੁੱਢੇ ਨਾਲੇ ਵਿੱਚ ਗੰਦਾ ਪਾਣੀ ਤੁਸੀਂ ਪਾ ਰਹੇ ਹੋ ਉਹਦੇ ਨਾਲ ਆ ਸਾਡੀ ਲੜਾਈ। ਬਾਕੀ ਕੋਈ ਗੱਲ ਨਹੀਂ ਆ, ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ, ਲੋਕੋ ਆਹ ਤਾਂ ਲੋਕ ਕਹਿੰਦੇ ਨੇ ਸਾਡੇ ਕੋਲ ਡੇਢ ਲੱਖ ਬੰਦਾ ਅਸੀਂ ਮੂਹਰੇ ਲਾ ਦਾਂਗੇ, ਦੋ ਲੱਖ ਲਾ ਦਾਂਗੇ ਕਰਾ, ਕਿਉਂਕਿ ਇਹਨਾਂ ਕੋਲ ਪਾਵਰਾਂ ਨੇ, ਇਹਨਾਂ ਕੋਲ ਕਈ ਲੀਡਰ ਵੀ ਸਾਥ ਦਿੰਦੇ ਆ। ਉਹਨਾਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਜਿਹੜੇ ਇਹਨਾਂ ਦਾ ਸਾਥ ਦਿੰਦੇ ਆ, ਤੁਸੀਂ ਵੀ ਬਾਈ ਕਦੇ ਸੁੱਖ ਨਹੀਂ ਰੱਖੋਗੇ ਕਰਾ। ਕੁਦਰਤ ਨਾਲ ਖਿਲਵਾੜ ਕਰ- ਕਰੋਗੇ, ਕੁਦਰਤ ਵੀ ਤੁਹਾਨੂੰ ਦਿਖਾਊਗੀ। ਜਿਹੜੇ ਬੰਦੇ ਇਹਨਾਂ ਦਾ ਸਾਥ ਦੇ ਰਹੇ ਆ, ਉਹ ਵੀ ਬਰਾਬਰ ਦੇ ਗੁਨਾਹਗਾਰ ਨੇ। ਕੁਦਰਤ ਦੇਖੂਗਾ ਉਹਨਾਂ ਨੂੰ ਵੀ ਕਿਰਾ।